ਸਾਬਕਾ ਸਰਪੰਚ ਦੇ ਸੁਪੁੱਤਰ ਸੁੱਖਵਿੰਦਰ ਸਿੰਘ ਕਲਕੱਤਾ, ਜਿਨ੍ਹਾਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਹੈ। ਕਤਲ ਕਰਨ ਤੋਂ ਬਾਅਦ ਕਤਲ ਕਰਨ ਵਾਲਾ ਲਾਈਵ ਹੁੰਦਾ ਹੈ। ਸੁੱਖਵਿੰਦਰ ਸਿੰਘ ਕਲਕੱਤਾ ਆਪਣੇ ਇਲਾਕੇ ਵਿੱਚ ਸਮਾਜ ਸੇਵਾ ਲਈ ਬਹੁਤ ਪ੍ਰਸਿੱਧ ਸੀ। ਚਾਰ ਅਕਤੂਬਰ ਨੂੰ ਸੁੱਖਵਿੰਦਰ ਸਿੰਘ ਕਲਕੱਤਾ ਸ਼ਹਿਨਾ ਪਿੰਡ ਦੇ ਬੱਸ ਸਟੈਂਡ ਦੀ ਇੱਕ ਦੁਕਾਨ ਤੇ ਆਪਣੇ ਦੋਸਤਾਂ ਨਾਲ ਬੈਠਾ ਗੱਲਬਾਤ ਕਰ ਰਿਹਾ ਸੀ। ਅਚਾਨਕ ਹਮਲਾਵਰ ਕਾਰ ਤੇ ਆਉਂਦੇ ਨੇ ਤੇ ਸੁੱਖਵਿੰਦਰ ਸਿੰਘ ਤੇ ਫਾਇਰਿੰਗ ਕਰਨ ਲੱਗ ਪੈਂਦੇ ਨੇ। ਕੁਝ ਗੋਲੀਆਂ ਪੈਰਾਂ ਤੇ ਲੱਗਦੀਆਂ ਨੇ ਤੇ ਕੁਝ ਗਰਦਨ ਤੇ, ਜਿਸ ਨਾਲ ਮੌਕੇ ਤੇ ਹੀ ਸੁੱਖਵਿੰਦਰ ਸਿੰਘ ਕਲਕੱਤਾ ਦੀ ਮੌਤ ਹੋ ਜਾਂਦੀ ਹੈ। ਸੁੱਖਵਿੰਦਰ ਸਿੰਘ ਕਲਕੱਤਾ, ਜਿਸ ਨੂੰ ਲੋਕ ਸਰਪੰਚ ਕਹਿ ਕੇ ਬੁਲਾਉਂਦੇ ਸੀ, ਕਿਉਂਕਿ ਉਹਨਾਂ ਦੇ ਮਾਤਾ ਜੀ ਸਾਬਕਾ ਸਰਪੰਚ ਸੀ ਭਦੌੜ ਪਿੰਡ ਦੇ। ਹੁਣ ਗੱਲ ਕਰੀਏ ਜੇ ਪੁਲਿਸ ਪ੍ਰਸ਼ਾਸਨ ਦੀ, ਪੁਲਿਸ ਵਾਰਦਾਤ ਦੇ ਤਿੰਨ ਦੋਸ਼ੀਆਂ ਨੂੰ ਚੌਵੀ ਘੰਟੇ ਦੇ ਵਿੱਚ ਵਿੱਚ ਫੜਨ ਦਾ ਦਾਅਵਾ ਕਰਦੀ ਹੈ, ਜਿਨ੍ਹਾਂ ਦੇ ਨਾਂ ਹਨ ਹਰਜਿੰਦਰ ਸਿੰਘ ਜਿੰਦੀ, ਗੁਰਦੀਪ ਸਿੰਘ ਦੀਪੀ ਤੇ ਜਗਵਿੰਦਰ ਸਿੰਘ। ਸੁੱਖਵਿੰਦਰ ਸਿੰਘ ਨੂੰ ਖਤਮ ਕਰਨ ਵਾਲਾ ਹਰਜਿੰਦਰ ਸਿੰਘ ਜਿੰਦੀ ਸੀ, ਜਿਸ ਨੂੰ ਜਿੰਦੀ ਗਿੱਲ ਕਹਿ ਕੇ ਵੀ ਬੁਲਾਇਆ ਜਾਂਦਾ ਹੈ। ਡੀਆਈਜੀ ਕੁਲਦੀਪ ਸਿੰਘ ਚਾਹਲ ਦੇ ਮੁਤਾਬਿਕ ਇਹ ਸੁੱਖਵਿੰਦਰ ਸਿੰਘ ਦਾ ਪੁਰਾਣਾ ਜਾਣਕਾਰ ਸੀ। ਦੋਨਾਂ ਦੇ ਵਿਚਾਲੇ ਪੈਸੇ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ। ਰਕਮ ਦੱਸੀ ਜਾ ਰਹੀ ਹੈ ਪੰਜ ਲੱਖ ਦੇ ਕਰੀਬ ਸੀ। ਹੁਣ ਗੱਲ ਕਰੀਏ ਮੌਜੂਦਾ ਸਰਕਾਰ ਦੀ, ਸਰਕਾਰ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਜੋ ਵੀ ਸਰਕਾਰ ਤੇ ਇਲਜ਼ਾਮ ਲੱਗ ਰਹੇ ਹਨ ਉਹ ਬੇਬੁਨਿਆਦ ਹਨ ਤੇ ਜੋ ਇਸ ਮਾਮਲੇ ਵਿੱਚ ਬੰਦੇ ਫੜੇ ਗਏ ਹਨ ਉਹ ਸੁੱਖਵਿੰਦਰ ਸਿੰਘ ਦੇ ਜਾਣਕਾਰ ਸੀ ਅਤੇ ਇਹ ਜੋ ਵਾਰਦਾਤ ਹੋਈ ਹੈ ਇਹ ਆਪਸੀ ਰੰਜਿਸ਼ ਦਾ ਨਤੀਜਾ ਹੈ। ਤੇ ਲੋਕ ਉਸ ਵੀਡੀਓ ਦਾ ਵੀ ਜ਼ਿਕਰ ਕਰ ਰਹੇ ਹਨ ਜਿਸ ਵਿੱਚ ਭਦੌੜ ਦੇ ਵਿਧਾਇਕ ਤੇ ਸੁੱਖਵਿੰਦਰ ਸਿੰਘ ਵਿਚਕਾਰ ਬਹਿਸ ਹੁੰਦੀ ਹੈ। ਇਹ ਵੀਡੀਓ ਕੁਝ ਕੁ ਮਹੀਨੇ ਪਹਿਲਾਂ ਦੀ ਹੈ। ਇਸ ਪਿੱਛੇ ਸਿਆਸੀ ਕਾਰਨ ਵੀ ਜੋੜੇ ਜਾ ਰਹੇ ਹਨ ਕਿ ਇਹ ਜੋ ਕਤਲ ਹੈ ਫਿਰੌਤੀ ਦੇ ਕੇ ਕਰਵਾਇਆ ਗਿਆ ਹੈ। ਇਹ ਕਤਲ ਸਿਰਫ ਸੁੱਖਵਿੰਦਰ ਸਿੰਘ ਦਾ ਨਹੀਂ ਹੈ, ਇਹ ਤਾਂ ਪੰਜਾਬ ਦੇ ਭਰੋਸੇ ਦਾ ਕਤਲ ਹੈ। ਜੋ ਕੋਈ ਵੀ ਆਵਾਜ਼ ਉਠਾਉਂਦਾ ਹੈ ਉਸ ਨੂੰ ਖਤਮ ਕਰ ਦਿੱਤਾ ਜਾਂਦਾ ਹੈ।